ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ-ਸਮੇਂ ਤੇ ਕੁਝ ਕੁ ਛੁੱਟ-ਪੁੱਟ ਝੜਪਾਂ ਮੁਗਲ ਵੱਲੋਂ ਮੁਗਲਾਂ ਵੱਲੋਂ ਜਾਂ ਪਹਾੜੀ ਰਾਜਿਆਂ ਵੱਲੋਂ ਹੁੰਦੀਆਂ ਰਹਿੰਦੀਆਂ ਸਨ। ਜਿਵੇਂ ਇੱਕ ਵਾਰ ਸੈਦ ਬੇਗ ਤੇ ਅਲਫ ਖਾਨ ਨੇ ਗੁਰੂ ਜੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਹੇ ਤੇ ਦੋਵੇਂ ਮੁਗਲ ਗੁਰੂ ਜੀ ਦੀ ਸ਼ਰਨ ਵਿੱਚ ਆ ਗਏ। ਸੰਗਤ ਜੀ, ਜਦ ਸਮਾਂ ਮਾਰਚ ਸਤਰਾਂ ਸੌ ਪੰਜ ਈਸਵੀ ਦਾ ਆਇਆ ਤਾਂ ਪਹਾੜੀ ਰਾਜਿਆਂ ਨੇ ਇੱਕ ਚਿੱਠੀ ਗੁਰੂ ਸਾਹਿਬ ਜੀ ਨੂੰ ਫੇਰ ਲਿਖੀ ਕਿ ਕਿਲ੍ਹੇਬੰਦੀ ਢਾਹ ਦਿਓ। ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਕੀਤੀ ਕਿਲ੍ਹੇਬੰਦੀ ਚੰਗੀ ਨਹੀਂ ਸੀ ਲੱਗ ਰਹੀ। ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਕਿਲ੍ਹੇ ਬਣਵਾਏ ਸਨ, ਜਿਨ੍ਹਾਂ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ, ਕਿਲ੍ਹਾ ਨਿਰਮੋਹਗੜ੍ਹ ਸਾਹਿਬ, ਕਿਲ੍ਹਾ ਤਾਰਾਗੜ੍ਹ ਸਾਹਿਬ ਤੇ ਕਿਲ੍ਹਾ ਹੋਲਗੜ੍ਹ ਸਾਹਿਬ ਪ੍ਰਮੁੱਖ ਹਨ। ਗੁਰੂ ਸਾਹਿਬ ਜੀ ਨੇ ਪਹਾੜੀਆਂ ਨੂੰ ਜਵਾਬ ਦਿੱਤਾ ਕਿ ਖਾਲਸਾ ਮਜ਼ਲੂਮਾਂ ਦੀ ਰੱਖਿਆ ਕਰਦਾ ਹੈ ਤੇ ਜ਼ਾਲਮਾਂ ਨੂੰ ਸਜ਼ਾ ਦਿੰਦਾ ਹੈ ਤੇ ਇਸ ਕਿਲ੍ਹੇਬੰਦੀ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਪਰ ਪਹਾੜੀਏ ਫਿਰ ਯੁੱਧ ਕਰਨ ਦੀਆਂ ਤਰਕੀਬਾਂ ਘੜਨ ਲੱਗੇ। ਇਹਨਾਂ ਹਮਲਾਵਰਾਂ ਨੇ, ਜਿਨ੍ਹਾਂ ਵਿੱਚ ਰਾਜਾ ਅਜਮੇਰ ਚੰਦ, ਰੂਪ ਚੰਦ ਹੰਡੂਰੀਆ ਤੇ ਵਜ਼ੀਰ ਸਿੰਘ ਆਦਿ ਸਨ, ਫੌਜਾਂ ਲੈ ਕੇ ਅਨੰਦਪੁਰ ਤੇ ਚੜ੍ਹਾਈ ਕਰ ਦਿੱਤੀ। ਗੁਰੂ ਜੀ ਅੱਠ ਸੌ ਸਿੰਘ ਸੂਰਮਿਆਂ ਦੇ ਜਥੇ ਨਾਲ ਯੁੱਧ ਦੇ ਮੈਦਾਨ ਵਿੱਚ ਆਏ। ਇਸ ਯੁੱਧ ਦੀ ਕਮਾਨ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਸੌਂਪੀ ਗਈ। ਭਾਈ ਸ਼ੇਰ ਸਿੰਘ ਨੂੰ ਲੋਹਗੜ੍ਹ ਦੇ ਕਿਲ੍ਹੇ ਦੀ ਰਾਖੀ ਲਈ ਭੇਜਿਆ ਗਿਆ। ਗੁਰੂ ਜੀ ਦੀ ਸਿੰਘਾਂ ਨੂੰ ਖਾਸ ਹਿਦਾਇਤ ਸੀ ਕਿ ਇੱਕ ਥਾਂ ਮੋਰਚਾ ਬਣਾ ਕੇ ਲੜਨਾ ਹੈ ਤੇ ਜਦ ਦੁਸ਼ਮਣ ਦੀ ਪਹਿਲੀ ਕਤਾਰ ਟੁੱਟ ਜਾਵੇ ਤਾਂ ਅੱਗੇ ਨਹੀਂ ਵਧਣਾ। ਸਿੰਘਾਂ ਨੇ ਬਹੁਤ ਬਹਾਦਰੀ ਨਾਲ ਤੇਜ਼ ਹਮਲਾ ਦੁਸ਼ਮਣ ਫੌਜ ਤੇ ਕੀਤਾ। ਤੋਪਾਂ ਚੱਲ ਰਹੀਆਂ ਸਨ, ਘੋੜੇ ਅੱਗੇ ਵਧ ਰਹੇ ਸਨ, ਸਿੰਘ ਰੁਕਣ ਦੀ ਥਾਂ ਅੱਗੇ ਹੀ ਵਧਦੇ ਜਾ ਰਹੇ ਸਨ। ਪਹਾੜੀਆਂ ਦੀ ਪਹਿਲੀ ਕਤਾਰ ਟੁੱਟ ਚੁੱਕੀ ਸੀ, ਕੁਝ ਮਰ ਗਏ ਸਨ, ਕੁਝ ਨੱਠ ਗਏ ਸਨ। ਗੁਰੂ ਜੀ ਨੇ ਉੱਚੇ ਟਿੱਬੇ ਤੋਂ ਇਹ ਦੇਖਿਆ ਕਿ ਸਿੰਘਾਂ ਨੇ ਹੁਕਮ ਦੀ ਉਲੰਘਣਾ ਕੀਤੀ ਹੈ, ਅੱਗੇ ਵਧੀ ਜਾ ਰਹੇ ਹਨ, ਤਾਂ ਗੁਰੂ ਜੀ ਘੋੜੇ ਤੇ ਸਵਾਰ ਅਨੰਦਪੁਰ ਸਾਹਿਬ ਵੱਲ ਚੱਲ ਪਏ। ਸਿੰਘਾਂ ਨੇ ਜਦ ਉੱਚਾ ਟਿੱਬਾ ਖਾਲੀ ਦੇਖਿਆ ਤਾਂ ਥੋੜ੍ਹਾ ਘਬਰਾਏ ਕਿ ਗੁਰੂ ਸਾਹਿਬ ਜੀ ਕਿੱਥੇ ਹਨ। ਅਖੀਰ ਭਾਈ ਨੌਰੰਗ ਸਿੰਘ ਨੇ ਗੁਰੂ ਜੀ ਦੇ ਨੀਲੇ ਘੋੜੇ ਨੂੰ ਪੰਥ ਦਾ ਵਾਸਤਾ ਪਾ ਕੇ ਉੱਚੀ ਆਵਾਜ਼ ਦਿੱਤੀ ਕਿ ਨੀਲਿਆ, ਰੁਕ ਜਾ। ਘੋੜਾ ਰੁਕ ਗਿਆ। ਗੁਰੂ ਸਾਹਿਬ ਵਾਪਸ ਆਏ ਤੇ ਸਿੰਘਾਂ ਨੂੰ ਸਮਝਾਇਆ ਕਿ ਆਗੂ ਜੋ ਆਗਿਆ ਕਰੇ ਉਸ ਨੂੰ ਮੰਨਣਾ ਚਾਹੀਦਾ ਹੈ, ਪਰ ਖਾਲਸਾ ਜੀ, ਤੁਸੀਂ ਹੁਕਮ ਦੀ ਪਾਲਣਾ ਨਹੀਂ ਕੀਤੀ, ਪਹਾੜੀਏ ਮੈਦਾਨ ਛੱਡ ਕੇ ਨੱਸ ਗਏ ਹਨ। ਸੰਗਤ ਜੀ, ਉਸੇ ਵੇਲੇ ਔਰੰਗੇ ਦਾ ਭੇਜਿਆ ਜਰਨੈਲ ਸੈਦ ਖਾਨ, ਜੋ ਕਿ ਪੀਰ ਬੁੱਧੂ ਸ਼ਾਹ ਜੀ ਦਾ ਰਿਸ਼ਤੇ ਵਿੱਚ ਸਾਲਾ ਲੱਗਦਾ ਸੀ, ਭਾਰੀ ਫੌਜ ਲੈ ਕੇ ਹਮਲਾ ਕਰਨ ਆ ਗਿਆ। ਉਹ ਦਿੱਲੀ ਤੋਂ ਆਉਂਦੇ ਹੋਏ ਸਢੌਰੇ ਆਪਣੀ ਭੈਣ ਦੇ ਘਰ ਵੀ ਗਿਆ ਸੀ। ਸੈਦ ਖਾਨ ਨੂੰ ਆਪਣੇ ਬਾਹੂਬਲ ਦਾ ਬਹੁਤ ਘਮੰਡ ਸੀ।
ਜਦ ਜਦ ਇਸ ਦੀ ਭੈਣ, ਜੋ ਕਿ ਪੀਰ ਬੁੱਧੂ ਸ਼ਾਹ ਜੀ ਦੀ ਬੇਗਮ ਸੀ, ਉਹਨਾਂ ਨੇ ਆਪਣੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਬਾਬਤ ਦੱਸਿਆ ਸੀ ਕਿ ਉਹ ਖੁਦਾ ਦਾ ਰੂਪ ਹਨ, ਉਹ ਨਿਰਵੈਰ ਹਨ, ਤੁਸੀਂ ਉਹਨਾਂ ਤੇ ਹਮਲਾ ਨਾ ਕਰਨ ਜਾਓ, ਸਗੋਂ ਉਹਨਾਂ ਦੇ ਚਰਨ ਸ਼ਰਨ ਜਾਓ, ਉਹ ਬਖਸ਼ਿੰਦ ਹਨ। ਪਰ ਉਸ ਵੇਲੇ ਸੈਦ ਖਾਨ ਨੇ ਆਪਣੀ ਭੈਣ ਦੀਆਂ ਗੱਲਾਂ ਤੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਅਨੰਦਪੁਰ ਵੱਲ ਫੌਜ ਸਮੇਤ ਚੱਲ ਪਿਆ। ਇੱਧਰ ਉਸ ਦੀ ਭੈਣ ਹੱਥ ਜੋੜ ਕੇ, ਮਨ ਗੁਰੂ ਚਰਨਾਂ ਨਾਲ ਜੋੜ ਕੇ ਅਰਦਾਸ ਕਰਨ ਲੱਗੀ ਕਿ ਮੇਰੇ ਭਰਾ ਸੈਦ ਖਾਨ ਨੂੰ ਸੁਮੱਤ ਬਖਸ਼ੋ ਤੇ ਇਸ ਨੂੰ ਆਪਣੀ ਸ਼ਰਨ ਵਿੱਚ ਲੈ ਲਵੋ। ਜਦੋਂ ਸੈਦ ਖਾਨ ਫੌਜਾਂ ਸਮੇਤ ਅਨੰਦਪੁਰ ਦੇ ਨੇੜੇ ਪੁੱਜਿਆ ਤਾਂ ਮੈਮੂ ਖਾਨ ਨਾਂ ਦੇ ਜਰਨੈਲ ਨੇ, ਜੋ ਕਿ ਖੁਦਾ ਦੇ ਭੇਦ ਪਾਉਣ ਵਾਸਤੇ ਕਾਫੀ ਸਮੇਂ ਤੋਂ ਗੁਰੂ ਜੀ ਪਾਸ ਅਨੰਦਪੁਰ ਆਇਆ ਹੋਇਆ ਸੀ ਤੇ ਗੁਰੂ ਜੀ ਨਾਲ ਬਹੁਤ ਪ੍ਰੇਮ ਕਰਦਾ ਸੀ, ਉਹ ਗੁਰੂ ਜੀ ਤੋਂ ਆਗਿਆ ਲੈ ਕੇ ਮੈਦਾਨ ਵਿੱਚ ਉਤਰ ਆਇਆ। ਇਸੇ ਤਰ੍ਹਾਂ ਸੈਦ ਬੇਗ, ਜੋ ਕਿ ਕਾਫੀ ਸਮਾਂ ਪਹਿਲੋਂ ਹੀ ਗੁਰੂ ਜੀ ਦੀ ਸ਼ਰਨ ਵਿੱਚ ਆ ਚੁੱਕਾ ਸੀ, ਉਸ ਨੇ ਵੀ ਹਥਿਆਰ ਸੰਭਾਲ ਲਏ ਤੇ ਮੈਦਾਨ ਵਿੱਚ ਆ ਗਿਆ। ਇਹਨਾਂ ਦੋ ਬਹਾਦਰ ਜਰਨੈਲਾਂ ਨੇ ਸੈਦ ਖਾਨ ਦੀ ਫੌਜ ਨੂੰ ਠੱਲ੍ਹ ਪਾ ਦਿੱਤੀ। ਸੈਦ ਖਾਨ ਨੇ ਵੇਖਿਆ ਕਿ ਦੋਵੇਂ ਪਾਸੇ ਆਪਣੇ ਹੀ ਭਰਾ ਮਰ ਰਹੇ ਹਨ, ਆਨੰਦ ਤਾਂ ਤਾਂ ਹੈ ਜੇ ਗੁਰੂ ਜੀ ਸਾਹਮਣੇ ਆ ਕੇ ਲੜਨ। ਅੰਤਰਜਾਮੀ ਸਤਿਗੁਰੂ ਉਸੇ ਵੇਲੇ ਘੋੜੇ ਤੇ ਸਵਾਰ ਸੈਦ ਖਾਨ ਦੇ ਸਾਹਮਣੇ ਆ ਗਏ। ਸੈਦ ਖਾਨ ਗੁਰੂ ਜੀ ਦੇ ਜਲਵੇ ਦੀ ਤਾਬ ਨਹੀਂ ਝੱਲ ਸਕਿਆ, ਉਸ ਦਾ ਮਨ ਦਰਵ ਗਿਆ। ਗੁਰੂ ਦਰਸ਼ਨਾਂ ਦਾ ਐਸਾ ਪ੍ਰਭਾਵ ਪਿਆ ਕਿ ਮਨ ਗੁਰੂ ਚਰਨਾਂ ਨਾਲ ਜੁੜ ਗਿਆ। ਉਸ ਦੀ ਭੈਣ ਦੀਆਂ ਅਰਦਾਸਾਂ ਵੀ ਗੁਰੂ ਜੀ ਨੇ ਕਬੂਲ ਕਰ ਲਈਆਂ ਹੋਣਗੀਆਂ, ਜੋ ਸੈਦ ਖਾਨ ਮੋਮ ਵਾਂਗਰ ਪਿਘਲ ਗਿਆ ਤੇ ਬੋਲ ਉੱਠਿਆ, ਖੁਦਾ ਆਇਦ ਖੁਦਾ ਆਇਦ ਕਿ ਮੈਂ ਆਇਦ ਖੁਦਾ ਬੰਦਾ, ਹਕੀਕਤ ਦਰ ਮਜਾਜ਼ ਆਇਦ ਕਿ ਮੁਰਦਾ ਰਾ ਕੁਨੰਦ ਜ਼ਿੰਦਾ। ਭਾਵ ਇਹ ਖੁਦਾ ਦਾ ਰੂਪ ਹੈ, ਇਹ ਸਹੀ ਵਿੱਚ ਖੁਦਾ ਦਾ ਰੂਪ ਹੈ, ਜਿਸ ਦੇ ਦਰਸ਼ਨਾਂ ਨਾਲ ਮੈਂ ਮੁਰਦਾ ਵੀ ਜੀ ਉੱਠਿਆ ਹਾਂ। ਸੈਦ ਖਾਨ ਨੇ ਹਥਿਆਰ ਸੁੱਟ ਦਿੱਤੇ ਤੇ ਗੁਰੂ ਸਾਹਿਬ ਜੀ ਦਾ ਮੁਰੀਦ ਹੋ ਗਿਆ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।